ਪ੍ਰਕਾਸ਼ਮਾਨ ਦੀ ਸੇਵਾ ਹੋਈ। ਆਸਾ ਜੀ ਦੀ ਵਾਰ ਦੇ ਪਾਵਨ kirtan ਹੋਏ ਹਨ। ਹੁਣ ਕੁਝ ਸਮੇਂ ਵਾਸਤੇ Gurbani ਦੀ ਲੜੀਵਾਰ ਵਿਚਾਰ ਨੂੰ ਸਰਵਣ ਕਰੀਏ। ਭਗਤ ਕਬੀਰ ਸਾਹਿਬ ਜੀ ਦੇ ਪਾਵਨ ਪਵਿੱਤਰ ਸ਼ਬਦ ਅੱਜ ਦੇ ਇਸ ਸ਼ਬਦ ਵਿੱਚ ਭਗਤ ਕਬੀਰ ਸਾਹਿਬ ਜੀ ਨੇ ਸਮਝਾਇਆ ਹੈ ਕਿ ਹੰਕਾਰੀ ਹਨ, ਮਨਮੁਖ ਹਨ, ਉਹ ਭਾਵੇਂ ਸਾਰਾ ਜੀਵਨ ਹੰਕਾਰ ਦੇ ਵਿੱਚ, ਮਾਣ ਦੇ ਵਿੱਚ ਬਤੀਤ ਕਰ ਦਿੰਦੇ, ਪਰ ਅੰਤ ਵੇਲੇ ਜਦੋਂ ਉਹਨਾਂ ਦਾ ਸਮਾਂ ਪੂਰਾ ਹੁੰਦਾ, ਫਿਰ ਉਹਨਾਂ ਦੇ ਕੀ ਹਾਲ। ਭਗਤ ਕਬੀਰ ਸਾਹਿਬ ਜੀ ਕਹਿੰਦੇ ਇੱਕ ਦਿਨ ਸੰਗਤ ਨਾਲ ਮਿਲ ਕਰਕੇ ਭਜਨ kirtan ਕਰਦੇ ਹੋਏ ਤੁਰੇ ਜਾ ਰਹੇ ਹਨ। ਰਸਤੇ ਦੇ ਵਿੱਚ ਬੜਾ ਹੰਕਾਰ ਕਰਨ ਵਾਲਾ ਪੁਰਸ਼ ਮੰਜੇ ਉੱਪਰ ਬੈਠਾ ਹੈ, ਪੋਚ ਕਰਕੇ ਪੱਗ ਬੰਨ੍ਹ ਰਿਹਾ, ਲੜ ਸਵਾਰ ਰਿਹਾ ਹੈ। ਸੰਗਤਾਂ kirtan ਕਰਦੀਆਂ ਜਾ ਰਹੀਆਂ ਹਨ, ਪਰ ਪਰਮੇਸ਼ਰ waheguru ਜੀ ਦਾ ਜਸ ਸੁਣ ਕਰਕੇ ਇਸ ਮਨਮੁਖ ਪੁਰਸ਼ ਨੇ ਸੰਗਤ ਦਾ ਸਤਿਕਾਰ ਨਾ ਕੀਤਾ, ਉੱਠਿਆ ਨਾ, ਕਿਉਂਕਿ ਇਹ ਦੁਰਾਚਾਰੀ ਔਰ ਲੋਕਾਂ ਵੱਲੋਂ ਧੁਤਕਾਰਿਆ ਹੋਇਆ ਮਨੁੱਖ ਹੈ। ਇਸ ਦੀ ਜਿਸ ਵੇਲੇ ਮੌਤ ਹੋਈ ਨਾ ਕੀਤਾ, ਇਸ ਦੇ ਸਰੀਰ ਨੂੰ ਚੁੱਕ ਕਰਕੇ ਜੰਗਲ ਦੇ ਵਿੱਚ ਸੁੱਟ ਦਿੱਤਾ। ਔਰ ਕਹਿੰਦੇ ਉੱਥੇ ਇਸ ਦਾ ਜਿਹੜਾ ਪਿੰਜਰ ਪਿਆ ਹੋਇਆ, ਖੋਪੜੀ ਜਿਹੜੀ ਉਹ ਵਿਸ਼ਟਾ ਦੇ ਨਾਲ ਭਰੀ ਹੋਈ, ਉਸ ਵਿੱਚੋਂ ਕਾਂ ਜਿਹੜੇ ਹਨ ਉਹ ਚੁੰਝ ਸਵਾਰਦੇ ਹਨ। ਇਸ ਤਰ੍ਹਾਂ ਇਸ ਮਨੁੱਖ ਦੀ ਹਾਲਤ ਵੇਖ ਕਰਕੇ ਕਿ ਜਿਸ ਨੇ ਸੰਗਤ ਦਾ, ਪਰਮੇਸ਼ਰ waheguru ਜੀ ਦੇ ਜਸ ਦਾ ਕੋਈ ਮਾਣ ਨਾ ਰੱਖਿਆ ਕਿਸੇ ਸਮੇਂ ਹੰਕਾਰ ਦੇ ਵਿੱਚ, ਉਸ ਦੀ ਅੱਜ ਕਿਹੋ ਜਿਹੀ ਹਾਲਤ ਹੈ। ਉਸ ਹਾਲਤ ਨੂੰ ਵੇਖ ਕਰਕੇ ਭਗਤ ਕਬੀਰ ਸਾਹਿਬ ਜੀ ਪਾਵਨ ਪਵਿੱਤਰ ਸ਼ਬਦ ਉਚਾਰ ਕਰਕੇ ਸਿੱਖਿਆ ਦਿੰਦੇ ਹਨ ਕਿ ਪਰਮੇਸ਼ਰ waheguru ਜੀ ਦੇ ਨਾਮ ਤੋਂ ਬਿਨਾਂ ਸੋ ਤੇਰਾ ਕੌਣ ਆਸਰਾ ਹੈ? ਜਿਨ੍ਹਾਂ ਚੀਜ਼ਾਂ ਦਾ ਤੂੰ ਮਾਣ ਕਰਦਾ ਹੈ, ਹੰਕਾਰ ਕਰਦਾ ਹੈ, ਸੋ ਉਹ ਸਮੇਂ ਨਾਲ ਤੇਥੋਂ ਦੂਰ ਹੋਣ ਵਾਲੀਆਂ ਹਨ। ਜਿਵੇਂ ਭਗਤ ਕਬੀਰ ਸਾਹਿਬ ਜੀ ਪਾਵਨ ਪਵਿੱਤਰ ਉਪਦੇਸ਼ ਬਖਸ਼ਿਸ਼ ਕਰ ਰਹੇ ਹਨ, ਸਰਵਣ ਕਰਕੇ ਲਾਭ ਪ੍ਰਾਪਤ ਕਰੀਏ ਜੀ।
ਗੌੜੀ ਕਬੀਰ ਜੀ। ਜਿਹ ਸਿਰ ਰਚ ਰਚ ਬਾਹਦਤ ਪਾਗ, ਸੋ ਸਿਰ ਚੁੰਚ ਸਵਾਰੇ ਕਾਗ।
ਭਗਤ ਜੀ ਸਮਝਾਉਂਦੇ ਹਨ, ਹੇ ਭਾਈ, ਜਿਸ ਸਿਰ ਉੱਪਰ ਤੂੰ ਰਚ ਰਚ ਕਰਕੇ ਸਵਾਰ ਸਵਾਰ ਕਰਕੇ ਤੋ ਪੱਗ ਬੰਨ੍ਹਦਾ ਹੈ, ਸੋ ਉਹ ਸੀਸ ਜੇ ਸਤਿਗੁਰੂ ਜੀ ਦੇ ਚਰਨਾਂ ਵਿੱਚ ਜਾ ਕਰਕੇ ਨਾ ਝੁਕਿਆ, ਨਾ ਸਤਿਗੁਰੂ ਜੀ ਨੂੰ ਜਾ ਕਰਕੇ ਨਮਸਕਾਰ ਕੀਤੀ, ਤੇ ਫਿਰ ਇਹ ਸੀਸ ਕਿਸੇ ਕੰਮ ਨਹੀਂ ਹੈ। ਉਹੀ ਸੀਸ ਪਵਿੱਤਰ ਔਰ ਪਾਵਨ ਹਨ ਜੋ ਸਤਿਗੁਰੂ ਜੀ ਦੀ ਸ਼ਰਨ ਵਿੱਚ ਜਾ ਕਰਕੇ ਝੁਕਦੇ, ਸਤਿਗੁਰੂ ਜੀ ਨੂੰ ਨਮਸਕਾਰ ਕਰਦੇ ਹਨ। ਪਰ ਵੇਖੋ, ਅੱਜ ਮਨੁੱਖ ਆਪਣੇ ਸੀਸ ਦੇ ਉੱਪਰ ਸੁੰਦਰ ਤੋਂ ਸੁੰਦਰ ਪੱਗ ਬੰਨ੍ਹ ਕਰਕੇ ਤੇ ਉਸ ਨੂੰ ਸਜਾਉਣ ਦੇ ਬਦਲੇ ਸਤਿਗੁਰੂ ਜੀ ਨੂੰ ਨਮਸਕਾਰ ਕਰਨੀ ਵੀ ਠੀਕ ਨਹੀਂ ਸਮਝਦਾ। ਭਾਵੇਂ ਇਹ ਦਸਤਾਰਾਂ ਜਾਂ ਪੱਗਾਂ ਜਿਹੜੀਆਂ ਹਨ, ਇਹ ਸਰਦਾਰੀਆਂ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਬਖਸ਼ਿਸ਼ ਕੀਤੀਆਂ ਹਨ। ਜਿਵੇਂ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਆਪਣੀ ਸ਼ਹੀਦੀ ਦੇ ਕਰਕੇ ਗੁਰਸਿੱਖਾਂ ਨੂੰ ਵੱਡਾ ਬਲ ਬਖਸ਼ਿਸ਼ ਕੀਤਾ ਹੈ ਔਰ ਜ਼ੁਲਮ ਦੇ ਖਿਲਾਫ ਲੜਨ ਵਾਸਤੇ ਦ੍ਰਿੜਤਾ ਬਖਸ਼ਿਸ਼ ਕੀਤੀ ਹੈ। ਜਿਸ ਵੇਲੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਸ਼ਹੀਦੀ ਹੋਈ, ਉਸ ਵੇਲੇ ਦਿੱਲੀ ਦੇ ਵਿੱਚ ਭਾਵੇਂ ਕਿੰਨੇ ਸਿੱਖਾਂ ਦੇ ਘਰ ਸਨ, ਪਰ ਕੋਈ ਸਾਹਮਣੇ ਨਹੀਂ ਆਉਣ ਨੂੰ ਤਿਆਰ ਸੀ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਜਿਸ ਵੇਲੇ ਪਤਾ ਲੱਗਾ ਹੈ, ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਬਚਨ ਕੀਤੇ ਕਿ ਇਹੋ ਜਿਹਾ ਮੈਂ ਸਿੱਖ ਇਸ ਸੰਸਾਰ ਵਿੱਚ ਪੈਦਾ ਕਰਾਂ ਜਿਸ ਦੀ ਪਹਿਚਾਣ ਕਿਸੇ ਤੋਂ ਲੁਕੀ ਛਿਪੀ ਨਾ ਰਹੇ। ਉਸ ਵੇਲੇ ਔਰੰਗਜ਼ੇਬ ਦਾ ਇਹ ਐਲਾਨ ਸੀ ਕਿ ਕੋਈ ਮੁਸਲਮਾਨੀ ਮੱਤ ਤੋਂ ਬਿਨਾਂ ਹੋਰ ਕੋਈ ਧਰਮ ਦਾ ਮਨੁੱਖ ਸੋ ਦਸਤਾਰ ਨਹੀਂ ਸਜਾ ਸਕਦਾ, ਨਾ ਕੋਈ ਘੋੜੇ ਦੀ ਸਵਾਰੀ ਕਰ ਸਕਦਾ ਤੇ ਨਾ ਕੋਈ ਸ਼ਸਤਰ ਰੱਖ ਸਕਦਾ ਹੈ। ਇਹ ਸਾਰੇ ਅਧਿਕਾਰ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਦੇਣ ਹਨ। ਸਤਿਗੁਰੂ ਜੀ ਨੇ ਬਖਸ਼ਿਸ਼ ਕੀਤੀ ਹੈ ਇਸ ਪਾਵਨ ਪਵਿੱਤਰ ਦਸਤਾਰ ਦੀ। ਉਸੇ ਤਰ੍ਹਾਂ ਭਗਤ ਕਬੀਰ ਸਾਹਿਬ ਜੀ ਸਮਝਾਉਂਦੇ ਹਨ ਕਿ ਇੱਕ ਤਾਂ ਦਸਤਾਰ ਹੈ ਜੋ ਸਤਿਗੁਰੂ ਜੀ ਨੇ ਬਖਸ਼ਿਸ਼ ਕੀਤੀ, ਜਿਨ੍ਹਾਂ ਨੇ ਕੇਸਾਂ ਨੂੰ ਸੰਭਾਲਿਆ ਹੈ, ਸਤਿਗੁਰੂ ਜੀ ਦੀ ਦਿੱਤੀ ਹੋਈ ਦਸਤਾਰ ਨੂੰ ਜਿਨ੍ਹਾਂ ਸੰਭਾਲਿਆ ਹੈ। ਪਰ ਜਿਹੜੇ ਹਨ ਸਤਿਗੁਰੂ ਜੀ ਤੋਂ ਬੇਮੁਖ ਹੋ ਕਰਕੇ ਆਪਣੀ ਹਉਮੈ ਦੀ ਸੋ ਪੱਗ ਨੂੰ ਉੱਚਾ ਕਰਨਾ ਚਾਹੁੰਦੇ ਹਨ, ਉਹਨਾਂ ਵਾਸਤੇ ਭਗਤ ਕਬੀਰ ਸਾਹਿਬ ਜੀ ਇਹ ਸਿੱਖਿਆ ਦੇ ਰਹੇ ਹਨ ਕਿ ਕੀ ਲਾਭ ਹੈ ਕਿ ਇਸ ਚੁਣ ਚੁਣ ਕਰਕੇ ਬੰਨ੍ਹੀ ਹੋਈ ਪੱਗ ਦਾ, ਜਿਸ ਨੇ ਸਤਿਗੁਰੂ ਜੀ ਦੇ ਚਰਨਾਂ ਤੇ ਜਾ ਕਰਕੇ ਝੁਕਣਾ ਨਹੀਂ ਹੈ। ਜਿਵੇਂ ਧੰਨ ਗੁਰੂ ਅੰਗਦ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਸੋ ਗੁਰੂ ਕੇ ਇਤਿਹਾਸ ਵਿੱਚ ਇਹ ਜ਼ਿਕਰ ਮਿਲਦਾ ਕਿ ਜਿਹੜੇ ਮਨੁੱਖ ਸਤਿਗੁਰੂ ਜੀ ਦਾ ਸਤਿਕਾਰ ਨਹੀਂ ਕਰਦੇ, ਸਤਿਗੁਰੂ ਜੀ ਨੂੰ ਸੀਸ ਨਹੀਂ ਝੁਕਾਉਂਦੇ, ਤਿਨਾਂ ਦੇ ਧੌਣਾਂ ਦੇ ਵਿੱਚ ਕਿੱਲੇ ਠੁਕੇ ਹੋਏ ਹਨ, ਉਹ ਆਕੜੇ ਹੋਏ ਹਨ। ਇਸ ਤਰ੍ਹਾਂ ਸਤਿਗੁਰੂ ਜੀ ਦਾ ਜਿੰਨਾ ਕਹਿੰਦੇ ਅਦਬ ਕੀਤਾ ਜਾਵੇ, ਸਤਿਕਾਰ ਕੀਤਾ ਜਾਵੇ, ਉਹ ਘੱਟ ਹੈ। ਪਰ ਜਿਵੇਂ ਇਸ ਦਸਤਾਰ ਨੂੰ ਜਿਨ੍ਹਾਂ ਨੇ ਸੰਭਾਲਿਆ, ਉਹਨਾਂ ਵਾਸਤੇ ਸੱਚੇ ਪਾਤਸ਼ਾਹ ਜੀ ਨੇ ਇਹ ਦਸਤਾਰ ਬਣਾਈ, ਜਾਂ ਸਤਿਗੁਰੂ ਜੀ ਨੇ ਉੱਚੀਆਂ ਦਸਤਾਰਾਂ ਦਮਾਲੇ ਬਖਸ਼ਿਸ਼ ਕੀਤੇ ਹਨ। ਪਰ ਕਹਿੰਦੇ ਇਹ ਮਨਮੁਖ ਲੋਕ ਸਤਿਗੁਰੂ ਜੀ ਦੀ ਕੁਰਬਾਨੀ ਨੂੰ ਭੁੱਲ ਕਰਕੇ, ਸਤਿਗੁਰੂ ਜੀ ਦੀ ਬਖਸ਼ਿਸ਼ ਨੂੰ ਭੁੱਲ ਕਰਕੇ ਇਹ ਦਸਤਾਰਾਂ ਬੰਨ੍ਹ ਕਰਕੇ ਥਾਵਾਂ ਥਾਵਾਂ ਤੇ ਭਟਕ ਰਹੇ ਹਨ। ਪਰ ਭਗਤ ਕਬੀਰ ਸਾਹਿਬ ਜੀ ਕਹਿੰਦੇ ਜੇ ਸਿਰ ਰਚ ਰਚ ਬਾਧਤ ਪਾਗ, ਕਹਿੰਦੇ ਜਿਸ ਸੀਸ ਦੇ ਉੱਪਰ ਤੂੰ ਰਚ ਰਚ ਕਰਕੇ ਸਜਾ ਕਰਕੇ ਪੋਚ ਕਰਕੇ ਇਹ ਪੱਗਾਂ ਬੰਨ੍ਹ ਰਿਹਾ, ਤੇ ਜੇ ਇਹ ਸੀਸ ਸਤਿਗੁਰੂ ਜੀ ਦੇ ਅਰਪਣ ਨਾ ਹੋਇਆ, ਇਸ ਸੀਸ ਨੂੰ ਸਤਿਗੁਰੂ ਜੀ ਨੂੰ ਅਰਪਣ ਨਾ ਕੀਤਾ, ਅੰਮ੍ਰਿਤ ਨਾ ਛਕਿਆ, ਗੁਰੂ ਵਾਲੇ ਕਹਿੰਦੇ ਨਾ ਬਣੇ, ਤੇ ਇਸ ਸਰੀਰ ਦੀ ਸੀਸ ਦੀ ਕੀ ਹਾਲਤ ਹੋਣੀ। ਇਸ ਸੀਸ ਦੇ ਵਿੱਚ ਕਹਿੰਦੇ ਜਿਹੜੇ ਕਾਂ ਹਨ ਉਹਨਾਂ ਆ ਕਰਕੇ ਤੇ ਆਪਣਾ ਜਿਹੜਾ ਕਾਰਜ ਸਵਾਰਨਾ ਹੈ। ਇਸੇ ਤਰ੍ਹਾਂ ਭਗਤ ਕਬੀਰ ਸਾਹਿਬ ਜੀ ਕਹਿੰਦੇ, ਜੀਵ ਤੂੰ ਕਹਿੰਦੇ ਜਿਹੜੀਆਂ ਬੜੀਆਂ ਪੋਚ ਪੋਚ ਕਰਕੇ ਪੱਗਾਂ ਬੰਨ੍ਹ ਰਿਹਾ ਹੈ, ਸਿਰ ਦੇ ਉੱਪਰ ਤੇਰੇ ਕਹਿੰਦੇ ਕਾਲ ਰੂਪੀ ਕਾਂ ਬੈਠਾ ਹੈ। ਜਿਸ ਦਿਨ ਕਹਿੰਦੇ ਉਸ ਨੇ ਆਪਣਾ ਹੁਕਮ ਸੁਣਾ ਦਿੱਤਾ ਪਰਮੇਸ਼ਰ ਨੇ, ਤੇ ਉਸ ਕਾਂ ਰੂਪੀ ਕਾਲ ਨੇ ਤੇਰੇ ਕਹਿੰਦੇ ਇਸ ਸੀਸ ਵਿੱਚੋਂ ਚੁੰਝ ਭਰ ਲਈ, ਭਾਵ ਕਹਿੰਦੇ ਤੇਰੇ ਸਵਾਸ ਖਿੱਚ ਲਏ ਨਾ, ਤੇ ਉਸ ਵੇਲੇ ਇਹ ਬੰਨੀਆਂ ਹੋਈਆਂ ਪੱਗਾਂ, ਸਵਾਰੇ ਹੋਏ ਇਹ ਸਿਰ ਕਿਸੇ ਕੰਮ ਨਹੀਂ ਆਉਣੇ ਹਨ।
ਇਸ ਤਨ ਧਨ ਕੋ ਕਿਆ ਗਰਬਈਆ।
ਇਸ ਕਹਿੰਦੇ ਤਨ ਸਰੀਰ ਦਾ ਕਹਿੰਦੇ ਕੀ ਮਾਣ ਕਰਨਾ ਹੈ। ਵੇਖੋ ਪਰਮੇਸ਼ਰ waheguru ਜੀ ਨੇ ਬਖਸ਼ਿਆ ਹੋਇਆ ਇਹ ਸਰੀਰ ਹੈ, ਜਿਸ ਵਿੱਚ ਉੱਚੀਆਂ ਜੋ ਦੇਹਾਂ ਵਾਲੇ ਵੀ ਹਨ, ਜਿਨ੍ਹਾਂ ਦੇ ਵਿੱਚ ਪਰਮੇਸ਼ਰ ਨੇ ਬਲ ਬਖਸ਼ਿਆ ਹੈ। ਸਰੀਰ ਦੀ ਤੰਦਰੁਸਤੀ ਸਭ ਤੋਂ ਵੱਡੀ, ਪਰ ਕਹਿੰਦੇ ਉਹੀ ਸਰੀਰ ਜੇ ਪਰਮੇਸ਼ਰ waheguru ਜੀ ਤੋਂ ਦੂਰ ਕਰ ਦੇਵੇ ਤੇ ਫਿਰ ਸੁੰਦਰਤਾ ਵੀ ਕਿਸ ਕੰਮ। ਇਸ ਸਰੀਰ ਦੀ ਕਹਿੰਦੇ ਬਲ ਨੂੰ ਪ੍ਰਾਪਤ ਕਰਕੇ, ਤਾਕਤ ਨੂੰ ਪ੍ਰਾਪਤ ਕਰਕੇ ਮਨੁੱਖ ਗਰਵ ਕਰਦਾ, ਹੰਕਾਰ ਕਰਦਾ ਕਿ ਮੈਂ ਬਲ ਵਾਲਾ ਹਾਂ, ਮੈਂ ਸੁੰਦਰ ਹਾਂ। ਪਰ ਕਹਿੰਦੇ ਇਹ ਤਨ ਦੀ ਕੀ ਵਡਿਆਈ ਹੈ। ਇਹ ਤਾਂ ਕਹਿੰਦੇ ਮਿੱਟੀ ਦਾ ਕਹਿੰਦੇ ਪੁਤਲਾ, ਜਿਵੇਂ ਉਸ ਵਿੱਚ ਪਰਮੇਸ਼ਰ waheguru ਜੀ ਨੇ ਪਾਏ ਹੋਏ ਸਵਾਸ ਹਨ, ਜਦੋਂ ਉਹ ਪੂਰੇ ਹੋ ਗਏ ਤੇ ਉਸ ਤੋਂ ਬਾਅਦ ਇਸ ਤਨ ਦੀ ਕੀ ਕਹਿੰਦੇ ਹਾਲਤ ਹੋਣੀ। ਇਸ ਕਰਕੇ ਕਹਿੰਦੇ ਵੱਡੇ ਤੋਂ ਵੱਡੇ ਤਨ ਵਾਲੇ ਸਰੀਰ ਵਾਲੇ ਵੀ ਸੰਸਾਰ ਦੇ ਵਿੱਚੋਂ ਚਲੇ ਗਏ ਹਨ। ਸਰੀਰਾਂ ਦੀਆਂ ਕਹਿੰਦੇ ਉਮਰਾਂ ਵਧਾ ਕਰਕੇ ਮਨੁੱਖ ਸੰਸਾਰ ਦੇ ਵਿੱਚੋਂ ਚਲੇ ਗਏ ਹਨ। ਇਹਨਾਂ ਦਾ ਕੀ ਹੰਕਾਰ ਕਰਨਾ ਹੈ। ਫਿਰ ਕਹਿੰਦੇ ਇਸ ਤਨ ਦਾ ਜਿਨ੍ਹਾਂ ਨੂੰ ਸੋ ਮਾਣ ਪ੍ਰਾਪਤ ਹੋਇਆ, ਫਿਰ ਉਹ ਤਨ ਦਾ ਜੇ ਮਾਣ ਛੱਡਦੇ ਹਨ ਤੇ ਫਿਰ ਧਨੀ ਜਿਹੜੇ ਲੋਕ ਹਨ ਉਹਨਾਂ ਨੂੰ ਹੰਕਾਰ ਹੁੰਦਾ ਹੈ। ਪਰ ਸਤਿਗੁਰੂ ਜੀ ਕਹਿੰਦੇ ਨਾ ਇਹ ਤਨ ਤੇ ਨਾ ਇਹ ਧਨ, ਰੁਪਈਆ ਪੈਸਾ ਜਿਹੜਾ ਹੈ ਇਸ ਦਾ ਵੀ ਕਹਿੰਦੇ ਜਿਹੜਾ ਗਰਬ ਕਰਨਾ ਉਹ ਚੰਗਾ ਨਹੀਂ ਹੈ। ਸੱਚੇ ਪਾਤਸ਼ਾਹ ਜੀ ਨੇ ਵੇਖੋ ਪਾਵਨ ਬਾਣੀ ਦੇ ਵਿੱਚ ਬਚਨ ਲਿਖੇ ਹਨ, ਸੁਖੀ ਬਸੈ ਮਸਕੀਨੀਆ ਆਪ ਨਿਵਾਰ ਤਲੇ, ਵੱਡੇ ਵੱਡੇ ਅਹੰਕਾਰੀਆ ਨਾਨਕ ਗਰਬ ਕਲੇ। ਉੱਥੇ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਮਸ਼ਕੀਨੀਆਂ ਪਹਿਲਵਾਨ ਨੂੰ ਜਿਹੜਾ ਉਪਦੇਸ਼ ਬਖਸ਼ਿਸ਼ ਕਰਕੇ ਇਹ ਸ਼ਲੋਕ ਉਚਾਰਨ ਕੀਤਾ ਕਿ ਵੇਖੋ, ਜਿਹੜਾ ਨਾ ਕੋਈ ਜੇ ਉਹ ਮਸ਼ਕੀਨੀਆਂ ਪਹਿਲਵਾਨ ਜਿਹੜਾ ਹੈ ਸਤਿਗੁਰੂ ਜੀ ਦੇ ਸ਼ਰਧਾਲੂ ਸਿੱਖ ਤੋਂ ਹਾਰਦਾ ਨਾ ਤੇ ਉਸ ਨੂੰ ਵਡਿਆਈ ਪ੍ਰਾਪਤ ਨਾ ਹੁੰਦੀ। ਇਸ ਕਰਕੇ ਕਹਿੰਦੇ ਨਾ ਇਹ ਤਨ ਦੀ ਔਰ ਨਾ ਧਨ ਦੀ ਵਡਿਆਈ ਕੇਵਲ ਸੱਚੇ ਪਾਤਸ਼ਾਹ ਜੀ ਦੇ ਨਾਮ ਦੀ ਹੈ। ਪਰ ਕਹਿੰਦੇ ਮਨੁੱਖ ਇਸ ਧਨ ਨੂੰ ਔਰ ਤਨ ਨੂੰ ਮੁੱਖ ਰੱਖ ਕਰਕੇ ਸੰਸਾਰ ਵਿੱਚ ਜਿਉਂਦਾ। ਸਰੀਰ ਨੂੰ ਜਿਉਂਦਾ ਰੱਖਣ ਵਾਸਤੇ ਭੋਜਨ ਕਰਨਾ ਲਾਜ਼ਮੀ, ਪਹਿਨਣ ਵਾਸਤੇ ਕੱਪੜੇ, ਰਹਿਣ ਵਾਸਤੇ ਘਰ ਲਾਜ਼ਮੀ ਹੈ। ਕਿਰਤ ਕਰਨ ਵਾਸਤੇ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਹੁਕਮ ਕੀਤਾ ਹੈ। ਧਨ ਕਮਾਉਣ ਵਾਸਤੇ ਵੀ ਸੱਚੇ ਪਾਤਸ਼ਾਹ ਜੀ ਨੇ ਸਾਧਨ ਬਖਸ਼ਿਸ਼ ਕੀਤੇ ਹਨ। ਪਰ ਇਹ ਸਾਰੀ ਜਿਹੜੀ ਕਿਰਿਆ ਹੈ, ਇਹ ਸਾਰੇ ਜਿਹੜੇ ਕੰਮ ਹਨ, ਜੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਆਗਿਆ ਵਿੱਚ ਹਨ ਤਾਂ ਪ੍ਰਵਾਨ ਹੈ। ਪਰ ਜੇ ਕਹਿੰਦੇ ਇਸ ਤਨ ਨੂੰ ਔਰ ਧਨ ਨੂੰ ਪ੍ਰਾਪਤ ਕਰਕੇ ਮਨ ਦੇ ਵਿੱਚ ਤੂੰ ਗਰਬ ਕੀਤਾ, ਹੰਕਾਰ ਕੀਤਾ ਹੈ, ਫਿਰ ਕਹਿੰਦੇ ਕਿਸੇ ਕੰਮ ਨਹੀਂ ਹਨ।
ਰਾਮ ਨਾਮ ਕਾਹੇ ਦ੍ਰਿੜੀਆ।
ਰਾਮ ਨਾਮ ਕਾਹੀ ਨ ਦ੍ਰਿੜਈਆ। ਕਹਿੰਦੇ ਜਿਹੜਾ ਪਰਮੇਸ਼ਰ waheguru ਜੀ ਨੇ ਇਹ ਤਨ ਦਿੱਤਾ, ਜ਼ੁਬਾਨ ਦਿੱਤੀ ਹੈ, ਤੋ ਇਸ ਨਾਲ ਪਰਮੇਸ਼ਰ waheguru ਜੀ ਦੇ ਨਾਮ ਨੂੰ ਦ੍ਰਿੜ ਕਿਉਂ ਨਹੀਂ ਕਰਦਾ? ਇਹ ਕਹਿੰਦੇ ਸੱਚਾ ਜਿਹੜਾ ਕਰਮ ਹੈ, ਇਹੋ ਕਹਿੰਦੇ ਇਸ ਤਨ ਦੀ ਵਡਿਆਈ ਹੈ। ਜੇ ਇਸ ਨਾਲ ਨਾਮ ਜਪਿਆ ਤੇ ਫਿਰ ਇਹ ਮਨੁੱਖਾ ਸਰੀਰ ਸਫਲਾ ਹੈ। ਤੇ ਜੇ ਕਹਿੰਦੇ ਇਸ ਤਨ ਦੀ ਪ੍ਰਾਪਤੀ ਕਰਕੇ ਕੇਵਲ ਦੁਨਿਆਵੀ ਧਨ ਹੀ ਜੋੜਿਆ ਔਰ ਇਸ ਸਰੀਰ ਦੀ ਹਉਮੈ ਵਿੱਚ ਹੀ ਤੂੰ ਰਿਹਾ, ਫਿਰ ਕਹਿੰਦੇ ਕੀ ਤੈਨੂੰ ਪ੍ਰਾਪਤ ਹੋਇਆ? ਪਰ ਪਰਮੇਸ਼ਰ waheguru ਜੀ ਦਾ ਜਿਨ੍ਹਾਂ ਨੇ ਵੇਖੋ ਨਾਮ ਜਪਿਆ, ਸੋ ਉਹਨਾਂ ਦੇ ਸਰੀਰ ਵੀ ਪ੍ਰਵਾਨ ਹਨ, ਉਹਨਾਂ ਦੀ ਕੀਤੀ ਹੋਈ ਕਿਰਤ ਵੀ ਪ੍ਰਵਾਨ ਹੈ। ਹੁਣ ਭਗਤ ਕਬੀਰ ਸਾਹਿਬ ਜੀ ਦੇ ਪਾਸ ਕਿਹੜਾ ਧਨ ਹੈ, ਜਾਂ ਭਗਤ ਕਬੀਰ ਸਾਹਿਬ ਜੀ ਦੇ ਪਾਸ ਕਿਹੜਾ ਤਨ ਦੇ ਵਿੱਚ, ਸਰੀਰ ਦੇ ਵਿੱਚ ਬਲ ਹੈ? ਪਰ ਪਰਮੇਸ਼ਰ waheguru ਜੀ ਦੀ ਭਗਤੀ ਕਰਨ ਕਰਕੇ ਭਗਤ ਕਬੀਰ ਸਾਹਿਬ ਜੀ ਦਾ ਜਸ ਅੱਜ ਵੀ ਹੁੰਦਾ। ਇਸ ਤਰ੍ਹਾਂ ਸੱਚੇ ਪਾਤਸ਼ਾਹ ਜੀ ਦੀ ਇਹ ਪਾਵਨ ਬਾਣੀ ਜਿਹੜੀ ਸਾਨੂੰ ਸਿੱਖਿਆ ਦਿੰਦੀ ਕਿ ਸੰਸਾਰ ਵਿੱਚ ਪਰਮੇਸ਼ਰ waheguru ਜੀ ਦੇ ਨਾਮ ਨੂੰ ਜਪਣ ਵਾਸਤੇ ਹੀ ਮਨੁੱਖ ਆਇਆ ਹੈ, ਔਰ ਜਿਨ੍ਹਾਂ ਨੇ ਕਹਿੰਦੇ ਇਹ ਪਰਮੇਸ਼ਰ ਦਾ ਨਾਮ ਦ੍ਰਿੜ ਕੀਤਾ ਉਹ ਸਫਲੇ ਹਨ।
ਰਹਾਉ।
ਵਿਸ਼ਰਾਮ ਦੇ ਕੇ ਅੱਗੇ ਫਰਮਾਉਂਦੇ ਹਨ,
ਕਹਿਤ ਕਬੀਰ ਸੁਨੋ ਮਨ ਮੇਰੇ।
ਭਗਤ ਕਬੀਰ ਸਾਹਿਬ ਜੀ ਕਹਿੰਦੇ, ਹੇ ਗੁਰਸਿੱਖੋ, ਆਪਣੇ ਮਨ ਨੂੰ ਕਹਿੰਦੇ ਇਹ ਜਿਹੜਾ ਬਚਨ ਹੈ ਨਾ ਉਹ ਦ੍ਰਿੜ ਕਰਕੇ ਸੁਣਾਉਣਾ ਕਰੋ। ਕਹਿਤ ਕਬੀਰ ਸੁਨੋ ਮਨ ਮੇਰੇ, ਹੇ ਮਨਾ ਕਹਿੰਦੇ ਸੁਣਨਾ ਕਰ। ਕਿਹੜਾ ਬਚਨ? ਕਿ waheguru ਜੀ ਦਾ ਨਾਮ ਜਪਣਾ ਸਭ ਤੋਂ ਉੱਤਮ ਔਰ ਸ੍ਰੇਸ਼ਟ ਹੈ। ਜਿਨ੍ਹਾਂ ਨੇ ਕਹਿੰਦੇ waheguru ਜੀ ਦੇ ਇਸ ਨਾਮ ਨੂੰ ਜਪਿਆ, ਇਹੋ ਨਾਮ ਹੀ ਕਹਿੰਦੇ ਤੇਰੇ ਆਸਰੇ ਹੋਣ ਵਾਲਾ, ਭਾਵ ਤੈਨੂੰ ਆਸਰਾ ਦੇਣ ਵਾਲਾ। ਇਸ ਬਚਨ ਨੂੰ ਕਹਿੰਦੇ ਆਪਣੇ ਮਨ ਵਿੱਚ ਦ੍ਰਿੜ ਕਰ ਲੈਣਾ ਕਰ।
ਇਹੀ ਹਵਾਲ ਹੋਏ ਗਏ ਤੇਰੇ।
ਸੱਚੇ ਪਾਤਸ਼ਾਹ ਜੀ ਦੀ ਇਸ ਭਗਤ ਬਾਣੀ ਨੂੰ ਇੱਥੇ ਸਤਿਗੁਰੂ ਜੀ ਸੰਪੂਰਨ ਕਰਦੇ ਹਾਂ। ਭਗਤ ਕਬੀਰ ਸਾਹਿਬ ਜੀ ਦਾ ਇਹ ਜਿਹੜਾ ਪਾਵਨ ਸ਼ਬਦ ਹੈ, ਇਸ ਵਿੱਚ ਅੱਗੇ ਜਿਹੜੀਆਂ ਹਨ ਉਹ ਅਸ਼ਟਪਦੀਆਂ ਹਨ ਔਰ ਇਹ ਜਿਹੜੇ ਸ਼ਲੋਕ ਹਨ ਜਾਂ ਸ਼ਬਦ ਹਨ, ਇਹਨਾਂ ਨੂੰ ਵਿਸ਼ਰਾਮ ਦੇ ਕਰਕੇ ਅੱਗੇ ਅਸ਼ਟਪਦੀਆਂ ਜਿਹੜੀਆਂ ਹਨ ਉਹ ਉਚਾਰਨ ਕਰਦੇ ਹਨ ਕਿ waheguru ਜੀ ਦਾ ਨਾਮ ਹੀ ਤੇਰੇ ਆਸਰੇ ਹੋਣ ਵਾਲਾ ਹੈ, ਤੈਨੂੰ ਆਸਰਾ ਦੇਣ ਵਾਲਾ ਹੈ। ਹੋਰ ਜਿਹੜੀਆਂ ਸਾਰੀਆਂ ਚੀਜ਼ਾਂ ਪਿੱਛੇ ਰਹਿ ਜਾਣ ਵਾਲੀਆਂ ਹਨ। ਇਸ ਕਰਕੇ ਭਗਤ ਕਬੀਰ ਸਾਹਿਬ ਜੀ ਨੇ ਨਾਮ ਨੂੰ ਦ੍ਰਿੜ ਕਰਨ ਦਾ ਉਪਦੇਸ਼ ਬਖਸ਼ਿਸ਼ ਕੀਤਾ ਹੈ।
ਗੌੜੀ ਕਬੀ ਗੌੜੀ ਗੁਆਰੇ ਰੀ ਕੈ ਪਦੇ ਪੈਂਤੀਸ। ਰਾਗ ਗੌੜੀ ਗੁਆਰੇ ਰੀ ਅਸ਼ਟਪਦੀ। ਕਬੀਰ ਜੀ ਕੀ ਇੱਕ ਓੰਕਾਰ ਸਤਿਗੁਰ ਪ੍ਰਸਾਦ।
ਕਹਿੰਦੇ ਇੱਥੋਂ ਤੱਕ ਭਗਤ ਕਬੀਰ ਸਾਹਿਬ ਜੀ ਦੇ ਗੌੜੀ ਦੀ ਕਹਿੰਦੇ ਗੁਆਰੇ ਦੀ ਜਾਤੀ ਵਿੱਚ ਪੈਂਤੀ ਜਿਹੜੇ ਸ਼ਬਦ ਆ ਚੁੱਕੇ ਹਨ। ਅੱਗੇ ਜਿਹੜੀ ਇਹ ਅਸ਼ਟਪਦੀ ਹੈ ਔਰ ਇਸ ਅਸ਼ਟਪਦੀ ਨੂੰ ਉਚਾਰਨ ਕਰਨ ਤੋਂ ਪਹਿਲਾਂ ਇੱਕ ਓੰਕਾਰ ਸਤਿਗੁਰ ਪ੍ਰਸਾਦ, ਪਰਮੇਸ਼ਰ waheguru ਜੀ ਦਾ ਜਿਹੜਾ ਮੰਗਲ ਹੈ ਕਿ ਇੱਕ ਪਰਮੇਸ਼ਰ ਓੰਕਾਰ ਸਾਰਿਆਂ ਦਾ ਰੱਖਿਅਕ, ਸਾਰਿਆਂ ਨੂੰ ਪ੍ਰਕਾਸ਼ ਕਰਨ ਵਾਲਾ, ਸਾਰਿਆਂ ਨੂੰ ਰੋਜੀ ਦੇਣ ਵਾਲਾ, ਪਾਲਣ ਵਾਲਾ ਉਹ ਪਰਮੇਸ਼ਰ ਆਪ ਹੈ। ਔਰ ਸਤਿਗੁਰ ਜਿਹੜਾ ਸਾਰੇ ਸਮਿਆਂ ਦੇ ਵਿੱਚ ਸੱਚਾ ਹੈ ਔਰ ਸਤ ਗਿਆਨ ਨੂੰ ਦੇ ਕਰਕੇ ਅਗਿਆਨ ਨੂੰ ਜਿਹੜਾ ਦੂਰ ਕਰਨ ਵਾਲਾ ਉਹ ਗੁਰੂ ਪਰਮੇਸ਼ਰ ਆਪ ਹੈ। ਪੂਰੇ ਸਤਿਗੁਰਾਂ ਦੀ ਪ੍ਰਸਾਦ ਕਿਰਪਾ ਕਰਕੇ ਉਹ ਜਿਹੜਾ ਪਰਮੇਸ਼ਰ ਮਿਲਦਾ ਹੈ, ਉਸ ਅਕਾਲ ਪੁਰਖ ਦਾ ਮੰਗਲ ਕਰਕੇ ਅੱਗੇ ਜਿਹੜਾ ਇਹ ਅਸ਼ਟਪਦੀ ਦੇ ਰੂਪ ਵਿੱਚ ਉਪਦੇਸ਼ ਬਖਸ਼ਦੇ ਹਨ ਕਿ ਭਗਤ ਕਬੀਰ ਸਾਹਿਬ ਜੀ ਦੇ ਪਾਸੋਂ ਇੱਕ ਕਹਿੰਦੇ ਪੁਰਸ਼ ਆਇਆ ਔਰ ਕਹਿਣ ਲੱਗਾ, ਮਹਾਰਾਜ ਤੁਸੀਂ ਐਵੇਂ ਇਤਨੇ ਔਖੇ ਹੋ ਕਰਕੇ ਨਾਮ ਜਪਦੇ ਹੋ ਤੇ ਇਹ ਜਿਹੜੇ ਹੋਰ ਸੰਸਾਰੀ ਸੁੱਖ ਹਨ ਵਿਸ਼ਿਆਂ ਦੇ, ਇਹਨਾਂ ਵਿੱਚ ਤੁਸੀਂ ਲੱਗਦੇ ਨਹੀਂ ਹੋ। ਤੇ ਇਹਨਾਂ ਵਿਸ਼ਿਆਂ ਬਾਰੇ ਉਹ ਇਹਨਾਂ ਨੂੰ ਚੰਗਾ ਕਹਿ ਰਿਹਾ ਆਮ ਮਨੁੱਖ, ਔਰ ਭਗਤ ਜੀ ਇਹਨਾਂ ਵਿਸ਼ਿਆਂ ਵਿੱਚ ਜਿਹੜਾ ਸੁੱਖ ਹੈ ਉਹਨਾਂ ਨੂੰ ਦੁੱਖ ਰੂਪ ਦੱਸ ਕਰਕੇ ਸ਼ਬਦ ਦੀ ਬਖਸ਼ਿਸ਼ ਕਰ ਰਹੇ ਹਨ।
ਸੁਖ ਮੰਗਤ ਦੁਖ ਆਗੇ ਆਵੈ।
ਭਗਤ ਕਬੀਰ ਸਾਹਿਬ ਜੀ ਕਹਿੰਦੇ, ਭਾਈ ਜਿਹੜਾ ਇਹ ਤੂੰ ਦੁਨਿਆਵੀ ਸੁੱਖ ਜਿਹੜਾ ਮੰਗ ਰਿਹਾ ਹੈ, ਜਿਨ੍ਹਾਂ ਦੇ ਵਿੱਚ ਵਿਸ਼ੇ ਹਨ, ਵਿਕਾਰ ਹਨ, ਜਾਂ ਜਿਹੜੇ ਸਤਿਗੁਰੂ ਜੀ ਦੀ ਆਗਿਆ ਤੋਂ ਬਾਹਰ ਹਨ ਜਿਹੜੇ ਵਿਕਾਰਜ, ਉਹਨਾਂ ਵਿੱਚ ਕੁਝ ਸਮੇਂ ਵਾਸਤੇ ਤੱਕ ਨੇ ਸੁੱਖ ਮਿਲਦਾ ਹੈ, ਪਰ ਆਉਣ ਵਾਲੇ ਸਮੇਂ ਵਿੱਚ ਉਹੀ ਸੁੱਖ ਦੁੱਖ ਰੂਪ ਦੇ ਵਿੱਚ ਹੋ ਕਰਕੇ ਬਦਲ ਜਾਂਦਾ ਹੈ। ਇਸ ਕਰਕੇ ਕਹਿੰਦੇ ਸਾਨੂੰ ਇਹ ਦੁਨਿਆਵੀ ਸੁੱਖ ਨਹੀਂ ਚਾਹੀਦੇ ਜੋ ਅੱਗੇ ਜਾ ਕਰਕੇ ਸਾਡੇ ਦੁੱਖ ਦਾ ਕਾਰਨ ਬਣਨ।
ਸੋ ਸੁਖ ਹਮੋ ਨ ਮਾਗਿਆ ਭਾਵੈ।
ਇਸ ਕਰਕੇ ਭਗਤ ਕਬੀਰ ਸਾਹਿਬ ਜੀ ਕਹਿੰਦੇ ਜਿਹੜੇ ਸੁੱਖ ਨੇ ਦੁੱਖ ਦੇ ਵਿੱਚ ਬਦਲਣਾ ਹੈ, ਇਹ ਸੰਸਾਰੀ ਪਦਾਰਥਾਂ ਦੇ ਜਿਹੜੇ ਸੁੱਖ ਹਨ ਉਹ ਸਾਨੂੰ ਮੰਗਣੇ ਪਰਮੇਸ਼ਰ ਤੋਂ ਭਾਉਂਦੇ ਨਹੀਂ, ਚੰਗੇ ਨਹੀਂ ਲੱਗਦੇ ਹਨ।
ਵਿਖਿਆ ਅਜੋ ਸੁਰਤ ਸੁਖ ਆਸਾ।
ਕਹਿੰਦੇ ਅਜੇ ਜਿਹੜੀ ਸੁਰਤੀ ਹੈ ਨਾ, ਉਹ ਵਿਸ਼ਿਆਂ ਰੂਪੀ ਜ਼ਹਿਰ ਦੇ ਵਿੱਚ ਲੱਗੀ ਹੋਈ। ਆਮ ਕਰਕੇ ਇਹ ਮਨੁੱਖਾਂ ਦੀ ਕਹਿੰਦੇ ਹਾਲਤ ਸੰਸਾਰੀ ਪੁਰਸ਼ਾਂ ਦੀ, ਉਹਨਾਂ ਦੀ ਕਹਿੰਦੇ ਇਹਨਾਂ ਮਾਇਆ ਰੂਪੀ ਪਦਾਰਥਾਂ ਦੇ ਵਿੱਚ ਹੀ ਸੋ ਇਹ ਆਸਾ ਇੱਛਾ ਲੱਗੀ ਹੋਈ ਹੈ। ਇੱਛਾ ਲਾ ਕਰਕੇ ਰੱਖਦੇ ਹਨ ਕਿ ਇਹਨਾਂ ਵਿੱਚ ਹੀ ਸਾਨੂੰ ਸੁੱਖ ਹੈ, ਪਰ ਇਹ ਜਿਹੜੀ ਸੁਰਤ ਜਿੰਨਾ ਚਿਰ ਕਹਿੰਦੇ ਪਰਮੇਸ਼ਰ ਵਾਹਿਗੁਰੂ ਜੀ ਦੇ ਚਰਨਾਂ ਵਿੱਚ ਜੁੜਦੀ ਨਹੀਂ, ਓਨਾ ਚਿਰ ਜਿਹੜਾ ਸੁੱਖ ਹੈ ਉਹ ਪ੍ਰਾਪਤ ਨਹੀਂ ਹੁੰਦਾ ਹੈ।
ਕੈਸੇ ਹੋਈ ਹੈ ਰਾਜਾ ਰਾਮ ਨਿਵਾਸਾ।
ਕਹਿੰਦੇ ਜਿੰਨਾ ਚਿਰ ਇਹ ਸੁਰਤ ਇਹ ਸੰਸਾਰੀ ਸੁੱਖਾਂ ਦੇ ਵਿੱਚ ਲੱਗੀ ਹੋਈ, ਓਨਾ ਚਿਰ ਜਿਹੜਾ ਸਾਰਿਆਂ ਤੋਂ ਵੱਡਾ ਸੁੱਖ ਪਰਮੇਸ਼ਰ ਵਾਹਿਗੁਰੂ ਜੀ ਦੇ ਚਰਨਾਂ ਦੀ ਪ੍ਰਾਪਤੀ, ਸੋ ਸਤਿਗੁਰੂ ਜੀ ਦੇ ਚਰਨਾਂ ਵਿੱਚ ਨਿਵਾਸ, ਇਹ ਕਹਿੰਦੇ ਸੁੱਖ ਕਿਵੇਂ ਪ੍ਰਾਪਤ ਹੋਵੇ? ਜਿੰਨਾ ਚਿਰ ਕਹਿੰਦੇ ਸੁਰਤ ਪਦਾਰਥਾਂ ਦੇ ਵਿੱਚ ਲੱਗੀ, ਸੰਸਾਰ ਦੇ ਵਿੱਚ ਜੁੜੀ ਹੋਈ ਹੈ, ਨਿਰੰਕਾਰ ਦੇ ਵਿੱਚ ਇਹ ਸੁਰਤ ਜੁੜਨੀ ਔਖੀ ਹੈ।
ਰਹਾਉ।
ਵਿਸ਼ਰਾਮ ਦੇ ਕੇ ਅੱਗੇ ਕਿਰਪਾ ਕਰਦੇ ਹਨ।
ਇਸ ਸੁਖ ਤੇ ਸੇਵ ਬ੍ਰਹਮ ਡਰਾਨਾ।
ਵੇਖੋ, ਭਾਵੇਂ ਕਹਿੰਦੇ ਇਹ ਸੰਸਾਰੀ ਪੁਰਸ਼ਾਂ ਦੇ ਕੀ ਉਦਾਹਰਨ ਦਈਏ, ਕੀ ਸਮਝਾਈਏ, ਇਸ ਸੁੱਖ ਤੋਂ ਤਾਂ ਜਿਹੜੇ ਹੋਰ ਪਦਾਰਥਾਂ ਦੇ ਸੁੱਖ ਹਨ, ਪਦਵੀਆਂ ਦੇ ਸੁੱਖ ਹਨ, ਬੈਕੁੰਠਾਂ ਦੇ ਸੁੱਖ ਹਨ, ਜਿਹੜੇ ਨਾਸ਼ਵਾਨ ਹਨ, ਇਹਨਾਂ ਸੁੱਖਾਂ ਤੋਂ ਤਾਂ ਕਹਿੰਦੇ ਵੱਡੇ ਤੋਂ ਵੱਡੇ ਦੇਵਤੇ ਜਿਹੜੇ ਸ਼ਿਵਜੀ ਬ੍ਰਹਮਾ ਵਰਗੇ, ਇਹ ਵੀ ਭੈ ਖਾਂਦੇ ਹਨ। ਇਹਨਾਂ ਨੂੰ ਵੀ ਕਹਿੰਦੇ ਆਪਣੇ ਪਦਵੀਆਂ ਖੁੱਸਣ ਦਾ ਡਰ ਹੈ ਔਰ ਇਹ ਵੀ ਕਹਿੰਦੇ ਕਾਲ ਦੇ ਵਸ ਹਨ।
ਸੋ ਸੁਖ ਹਮੋ ਨਾ ਸਾਚ ਕਰ ਜਾਣਾ।
ਇਸ ਕਰਕੇ ਭਗਤ ਕਬੀਰ ਸਾਹਿਬ ਜੀ ਕਹਿੰਦੇ ਇਹ ਜਿਹੜਾ ਵੀ ਸੰਸਾਰੀ ਸੁੱਖ ਹੈ ਨਾ, ਜਿਸ ਨੂੰ ਸੰਸਾਰ ਨੇ ਸੱਚਾ ਮੰਨਿਆ, ਸੋ ਇਹ ਸੁੱਖ ਅਸੀਂ ਸੱਚ ਕਰਕੇ ਨਹੀਂ ਜਾਣਦੇ। ਸਾਨੂੰ ਤਾਂ ਕੇਵਲ ਪਰਮੇਸ਼ਰ waheguru ਜੀ ਦੇ ਨਾਮ ਦੇ ਵਿੱਚ ਹੀ ਸੁੱਖ ਜਾਪਦਾ ਹੈ। ਇਸ ਕਰਕੇ ਅਸੀਂ ਕਹਿੰਦੇ waheguru ਜੀ ਦੇ ਨਾਮ ਨੂੰ ਜਪ ਕਰਕੇ ਸੁੱਖ ਪ੍ਰਾਪਤ ਕੀਤਾ ਹੈ।
ਸਨਕਾਦਿਕ ਨਾਰਦ ਮੁਨ ਸੇਖਾ।
ਔਰ ਕਹਿੰਦੇ ਇਸੇ ਤਰ੍ਹਾਂ ਜਿਹੜੇ ਇਹ ਸਨਕਾਦਿਕ ਜਿਹੜੇ ਚਾਰ ਪੁੱਤਰ ਹਨ ਬ੍ਰਹਮਾ ਦੇ, ਤੇ ਉਹਨਾਂ ਨੂੰ ਔਰ ਹੋਰ ਜਿਹੜੇ ਮੁਨੀ ਸ਼ੇਖ ਨਾਗ ਵਰਗੇ ਹਨ, ਇਹਨਾਂ ਦੀ ਵੀ ਗਿਣਤੀ ਭਗਤ ਕਬੀਰ ਸਾਹਿਬ ਜੀ ਕਰ ਰਹੇ ਹਨ।
ਤਿਨ ਭੀ ਅੰਤ ਤਿਨ ਭੀ ਤਨ ਮਾਹੇ ਮਨ ਨਹੀਂ ਪੇਖਾ।
ਇਹ ਵੀ ਭਾਵੇਂ ਕਹਿੰਦੇ ਦੇਵਤਿਆਂ ਦੇ ਪੁੱਤਰ ਹਨ, ਵੱਡੀਆਂ ਇਹਨਾਂ ਦੀਆਂ ਸੁਰਤੀਆਂ ਹਨ, ਪਰ ਇਹ ਵੀ ਕਹਿੰਦੇ ਅੰਦਰ ਜਿਹੜਾ ਮਨ ਹੈ ਨਾ, ਉਸ ਨੂੰ ਜਾਣ ਨਹੀਂ ਸਕੇ ਹਨ। ਸਰੀਰ ਦੇ ਵਿੱਚ ਮਨ ਜਿਹੜਾ ਉਸ ਦੇ ਜਿਹੜੇ ਫੁਰਨੇ ਹਨ, ਜਾਂ ਕਹਿੰਦੇ ਇਸ ਸੁਰਤ ਨੂੰ ਜਿਹੜਾ ਟਿਕਾਉਣਾ ਹੈ, ਉਹ ਕਹਿੰਦੇ ਇਹ ਪ੍ਰਾਪਤੀ ਨਹੀਂ ਕਰ ਸਕੇ ਹਨ।
ਇਸ ਮਨ ਕੋ ਕੋਈ ਖੋਜੋ ਭਾਈ।
ਇਸ ਕਰਕੇ ਭਗਤ ਕਬੀਰ ਸਾਹਿਬ ਜੀ ਕਹਿੰਦੇ ਜੇ ਸੁੱਖ ਚਾਹੀਦਾ ਹੈ ਨਾ, ਤੇ ਫਿਰ ਉਹ ਸੁੱਖ ਪ੍ਰਾਪਤ ਕਰਨ ਵਾਸਤੇ ਇਸ ਮਨ ਦੀ ਖੋਜ ਕਰੋ ਕਿ ਮਨ ਨੂੰ ਚਾਹੀਦਾ ਕੀ ਹੈ, ਮਨ ਨੂੰ ਕਿਸ ਚੀਜ਼ ਦੀ ਭੁੱਖ ਹੈ। ਵੇਖੋ, ਸੰਸਾਰ ਵਿੱਚ ਸਤਿਗੁਰੂ ਜੀ ਨੇ ਸਾਰਿਆਂ ਨੂੰ ਆਪਣਾ ਸਮਾਂ ਬਤੀਤ ਕਰਨ ਵਾਸਤੇ, ਜੀਵਨ ਨੂੰ ਸੁਖੀ ਬਣਾਉਣ ਵਾਸਤੇ ਕਿੰਨੀਆਂ ਵਸਤੂਆਂ ਦਿੱਤੀਆਂ। ਰਹਿਣ ਵਾਸਤੇ ਘਰ ਹਨ, ਪਾਉਣ ਵਾਸਤੇ ਬਸਤਰ ਹਨ, ਵਰਤਣ ਵਾਸਤੇ ਰਿਸ਼ਤੇਦਾਰ ਮਿੱਤਰ ਹਨ, ਪਰ ਫਿਰ ਵੀ ਇਹ ਮਨ ਚਿੰਤਾ ਦੇ ਵਿੱਚ ਹੈ। ਫਿਰ ਕੋਈ ਨਾ ਕੋਈ ਤਾਂ ਇਹੋ ਜਿਹੀ ਭੁੱਖ ਹੈ ਨਾ ਜਿਹੜੀ ਇਸ ਮਨ ਦੀ ਪੂਰੀ ਨਹੀਂ ਹੁੰਦੀ। ਸਰੀਰ ਦੀ ਜਿਹੜੀ ਭੁੱਖ ਮਨੁੱਖ ਦੀ ਪੂਰੀ ਹੋ ਜਾਂਦੀ, ਜੇ ਪਿਆਸ ਲੱਗਦੀ ਜਲ ਛਕਦਾ, ਜੇ ਭੁੱਖ ਲੱਗਦੀ ਭੋਜਨ ਛਕਦਾ, ਪਰ ਮਨ ਦੇ ਵਿੱਚ ਕਿਹੜੀ ਕਹਿੰਦੇ ਇਹੋ ਜਿਹੀ ਭੁੱਖ ਹੈ ਜਿਸ ਭੁੱਖ ਦੇ ਬਦਲੇ ਇਹ ਸਾਰਾ ਸੰਸਾਰ ਭਟਕ ਰਿਹਾ ਹੈ। ਉਹ ਕਹਿੰਦੇ ਤ੍ਰਿਸ਼ਨਾ ਦੀ ਭੁੱਖ ਹੈ। ਉਹ ਤ੍ਰਿਸ਼ਨਾ ਜਿਹੜੀ ਹੈ ਮਨ ਨੂੰ ਲੱਗੀ ਹੋਈ ਪਦਾਰਥਾਂ ਨੂੰ ਇਕੱਠੇ ਕਰਨ ਦੀ, ਥਾਵਾਂ ਥਾਵਾਂ ਤੇ ਜਾ ਕਰਕੇ ਨਵੇਂ ਨਵੇਂ ਕਹਿੰਦੇ ਰੰਗਾਂ ਨੂੰ ਵੇਖਣ ਦੀ, ਇਹ ਜਿਹੜੀ ਤ੍ਰਿਸ਼ਨਾ ਲੱਗੀ ਹੈ ਨਾ, ਇਹ ਮਨ ਨੂੰ ਲੱਗੀ ਹੋਈ ਹੈ। ਤੇ ਮਨ ਨੂੰ ਕਹਿੰਦੇ ਇਹ ਤ੍ਰਿਸ਼ਨਾ ਜਿਹੜੀ ਉਹ ਭਟਕਾ ਰਹੀ ਹੈ।
ਮਨ ਜਿੰਨਾ ਚਿਰ ਭਟਕਦਾ ਓਨਾ ਚਿਰ ਸਰੀਰ ਭਟਕਣਾ ਦੇ ਵਿੱਚ ਪਿਆ ਰਹਿੰਦਾ ਹੈ। ਅਣਜਾਣ ਮਨੁੱਖ ਕਹਿੰਦੇ ਇਸ ਮਨ ਦੀ ਤਾਂ ਹਾਲਤ ਜਾਣਦਾ ਨਹੀਂ ਹੈ ਔਰ ਨਾ ਕਹਿੰਦੇ ਇਸ ਨੂੰ ਟਿਕਾਉਣ ਦਾ ਕੋਈ ਯਤਨ ਕਰਦਾ ਹੈ। ਸਰੀਰੀ ਕਹਿੰਦੇ ਯਤਨ ਕਰਦਾ ਸਰੀਰਕ, ਪਰ ਆਤਮਿਕ ਤੌਰ ਤੇ ਸਤਿਗੁਰੂ ਜੀ ਦੀ ਸੰਗਤ ਕਰਕੇ ਨਾਮ ਨਹੀਂ ਜਪਦਾ। ਇਸ ਕਰਕੇ ਇਹ ਮਨ ਜਿਹੜਾ ਉਹ ਟਿਕਾ ਦੇ ਵਿੱਚ ਨਹੀਂ ਆਉਂਦਾ, ਮਨ ਦੀ ਸਮਝ ਹੀ ਨਹੀਂ ਪੈਂਦੀ ਹੈ।
ਤਨ ਛੂਟੇ ਮਨ ਕਹਾ ਸਮਾਈ।
ਇਸ ਚੀਜ਼ ਦੀ ਤਾਂ ਕਹਿੰਦੇ ਸਮਝ ਹੀ ਨਹੀਂ ਹੈ ਕਿ ਜਦੋਂ ਕਹਿੰਦੇ ਇਹ ਸਰੀਰ ਨੇ ਛੁੱਟ ਜਾਣਾ ਹੈ, ਜੇ ਸਰੀਰ ਦੇ ਨਾਲ ਇੰਨੇ ਯਤਨ ਕੀਤੇ ਹਨ, ਪਰ ਕਹਿੰਦੇ ਇਹ ਸਰੀਰ ਨੇ ਤਾਂ ਇੱਕ ਦਿਨ ਛੁੱਟਣਾ, ਚਲੇ ਜਾਣਾ, ਪਰ ਕਹਿੰਦੇ ਜਿਹੜੇ ਇਹ ਮਨ ਦੇ ਵਿੱਚ ਬਣੇ ਹੋਏ ਫੁਰਨੇ ਹਨ, ਮਨ ਦੀਆਂ ਜਿਹੜੀਆਂ ਵਿਚਾਰਾਂ ਹਨ ਜਾਂ ਕੋਈ ਆਸਾਂ ਤ੍ਰਿਸ਼ਨਾ ਹਨ, ਉਹ ਫਿਰ ਕਿੱਥੇ ਸਮਾਉਣੀਆਂ? ਉਹਨਾਂ ਦੇ ਅਨੁਸਾਰ ਫਿਰ ਮਨੁੱਖ ਨੂੰ ਜਨਮ ਮਿਲ ਜਾਣਾ, ਕਿਉਂਕਿ ਮਨ ਦੀ ਤਾਂ ਖੋਜ ਹੀ ਨਹੀਂ ਕੀਤੀ ਨਾ। ਇਸ ਕਰਕੇ ਭਗਤ ਕਬੀਰ ਸਾਹਿਬ ਜੀ ਕਹਿੰਦੇ ਜਿਹੜੀਆਂ ਮਨ ਦੀਆਂ ਆਸਾਂ ਉਹ ਫਿਰ ਕਿੱਥੇ ਜਾਣੀਆਂ, ਉਹਨਾਂ ਨੇ ਫਿਰ ਤੈਨੂੰ ਜਨਮਾਂ ਦੇ ਵਿੱਚ ਪਾਉਣਾ ਹੈ।
ਗੁਰ ਪ੍ਰਸਾਦੀ ਜੈ ਦਿਓ ਨਾਮਾ।
ਇਸ ਤਰ੍ਹਾਂ ਭਗਤ ਕਬੀਰ ਸਾਹਿਬ ਜੀ ਫਰਮਾਉਂਦੇ ਹਨ ਕਿ ਗੁਰੂ ਸਾਹਿਬ ਜੀ ਦੀ ਪ੍ਰਸਾਦ ਕਿਰਪਾ ਕਰਕੇ ਜੈਦੇਵ ਜੀ ਵਰਗੇ, ਨਾਮਦੇਵ ਜੀ ਵਰਗੇ ਜਿਹੜੇ ਭਗਤ ਹਨ,
ਭਗਤ ਕੈ ਪ੍ਰੇਮ ਇਨ ਹੀ ਹੈ ਜਾਨਾ।
ਇਹਨਾਂ ਭਗਤ ਸਾਹਿਬਾਂ ਨੇ ਉਸ ਪਰਮੇਸ਼ਰ waheguru ਜੀ ਦਾ ਨਾਮ ਜਪ ਕਰਕੇ ਅਸਲ ਵਿੱਚ ਕਹਿੰਦੇ ਜਿਹੜਾ ਪ੍ਰੇਮ ਹੈ ਨਾ ਸਤਿਗੁਰੂ ਜੀ ਦੇ ਚਰਨਾਂ ਦਾ, ਉਹ ਜਾਣਨਾ ਕੀਤਾ ਹੈ।
ਇਸ ਮਨ ਕੋ ਨਹੀਂ ਆਵਨ ਜਾਣਾ।
ਔਰ ਇਹਨਾਂ ਭਗਤਾਂ ਨੇ ਕਹਿੰਦੇ ਇਸ ਮਨ ਦਾ ਆਉਣ ਜਾਣ ਦਾ ਇਹ ਸੰਕਲਪ ਹੀ ਮਿਟਾ ਦਿੱਤਾ ਹੈ। ਮਨ ਦੇ ਜਿਹੜੇ ਫੁਰਨੇ ਜਦੋਂ ਖਤਮ ਹੋ ਗਏ ਹਨ ਤੇ ਇਹ ਆਵਣ ਜਾਣ ਦਾ ਖੇਡ ਸਾਰੀ ਖਤਮ ਹੀ ਹੋ ਗਈ। ਸੱਚਾ ਜਿਹੜਾ ਸੁੱਖ ਪਰਮੇਸ਼ਰ ਦਾ ਉਹ ਮਿਲ ਗਿਆ ਹੈ।
ਜਿਸ ਕਾ ਭਰਮ ਗਿਆ ਤਿਨ ਸਾਚ ਪਛਾਨਾ।
ਜਿਨ੍ਹਾਂ ਦਾ ਕਹਿੰਦੇ ਭਰਮ ਦੂਰ ਹੋਇਆ ਨਾ, ਸੋ ਉਹਨਾਂ ਨੇ ਸੱਚੇ ਪਰਮੇਸ਼ਰ waheguru ਜੀ ਨੂੰ ਪਹਿਚਾਨ ਲੈਣਾ ਕੀਤਾ ਹੈ।
ਇਸ ਮਨ ਕੋ ਰੂਪ ਨ ਰੇਖਿਆ ਕਾਈ।
ਕਹਿੰਦੇ ਇਸ ਮਨ ਦੀ ਕੋਈ ਰੂਪ ਆਕਾਰ ਨਹੀਂ ਹੈ। ਜਿਵੇਂ ਜਿਵੇਂ ਮਨੁੱਖ ਦੇ ਕਹਿੰਦੇ ਨੇ ਵਾਧੇ ਹਨ, ਵਿਚਾਰਾਂ ਵੱਧਦੀਆਂ, ਇੱਛਾਵਾਂ ਕਾਮਨਾਵਾਂ ਵੱਧਦੀਆਂ ਨਾ, ਉਵੇਂ ਉਵੇਂ ਕਹਿੰਦੇ ਇਸ ਮਨ ਦਾ ਕਹਿੰਦੇ ਆਕਾਰ ਬਣ ਜਾਂਦਾ ਹੈ। ਇਸ ਕਰਕੇ ਕਹਿੰਦੇ ਇਸ ਮਨ ਨੂੰ ਖੋਜਣ ਵਾਸਤੇ ਕੀ ਕਰਨਾ ਚਾਹੀਦਾ ਹੈ?
ਹੁਕਮੇ ਹੋਆ ਹੁਕਮ ਬੂਝ ਸਮਾਈ।
ਕਹਿੰਦੇ ਹੁਕਮ ਜਿਹੜਾ ਪਰਮੇਸ਼ਰ waheguru ਜੀ ਦਾ, ਉਸ ਹੁਕਮ ਨੂੰ ਮੰਨ ਕਰਕੇ ਉਸ ਨੂੰ ਜਾਣਨ ਦਾ ਯਤਨ ਕਰ। ਇਹੋ ਹੀ ਕਹਿੰਦੇ ਸਭ ਤੋਂ ਵੱਡਾ ਲਾਹਾ ਹੈ ਔਰ ਇਹੋ ਹੀ ਕਹਿੰਦੇ ਇੱਕ ਤਰੀਕਾ ਇਸ ਮਨ ਨੂੰ ਖੋਜਣ ਦਾ, ਸਤਿਗੁਰੂ ਜੀ ਦੇ ਚਰਨਾਂ ਵਿੱਚ ਆ ਕਰਕੇ ਭਰਮ ਨੂੰ ਛੱਡ ਔਰ ਇਸ ਮਨ ਦੀ ਸੋਝੀ ਪ੍ਰਾਪਤ ਕਰ ਲੈ।
ਇਸ ਮਨ ਕਾ ਕੋਈ ਜਾਣੇ ਭੇਉ।
ਔਰ ਇਸ ਮਨ ਦਾ ਕਹਿੰਦੇ ਭੇਦ ਜਿਹੜਾ ਨਾ, ਉਹ ਕੋਈ ਵਿਰਲਾ ਹੀ ਮਨੁੱਖ ਜਾਣਦਾ ਹੈ। ਔਰ ਜਿਨ੍ਹਾਂ ਨੂੰ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਨਾਲ ਪੂਰਿਆਂ ਦੀ ਸੰਗਤ ਮਿਲੀ ਹੈ, ਉਹ ਕਹਿੰਦੇ ਜਾਣ ਗਏ ਹਨ ਇਸ ਭੇਦ ਨੂੰ।
ਇਸ ਮਨ ਲੀਨ ਭਏ ਸੁਖ ਦਿਓ।
ਔਰ ਇਸੇ ਤਰ੍ਹਾਂ ਕਹਿੰਦੇ ਇਸ ਮਨ ਨੂੰ ਜਿੱਤ ਕਰਕੇ ਉਸ ਵਿੱਚ ਲੀਨ ਹੋ ਗਏ ਹਨ। ਜਿਵੇਂ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਭਗਤ ਸਾਹਿਬ ਜੀ ਦੀ ਰਚਨਾ ਦੁਆਰਾ ਇਹ ਪਾਵਨ ਪਵਿੱਤਰ ਉਪਦੇਸ਼ ਬਖਸ਼ਿਸ਼ ਕੀਤਾ ਹੈ ਕਿ ਜਿਹੜੇ waheguru ਜੀ ਦੀ ਕਿਰਪਾ ਨਾਲ ਇਸ ਭਰਮ ਨੂੰ ਛੱਡ ਕਰਕੇ ਅਸਲ ਗੱਲ ਨੂੰ ਜਾਣ ਗਏ, ਸਮਝ ਗਏ ਹਨ, ਸੋ ਉਹ ਮਨ ਨੂੰ ਜਿੱਤਣ ਵਾਲੇ ਹੋਏ ਹਨ। ਇਸ ਪ੍ਰਕਾਰ ਇਹਨਾਂ ਪਾਵਨ ਪਵਿੱਤਰ ਸ਼ਬਦਾਂ ਦੀ ਵਿਚਾਰ ਕਰਦਿਆਂ ਹੋਈਆਂ ਭੁੱਲਾਂ ਦੀ ਖਿਮਾ ਬਖਸ਼ਣੀ ਜੀ, ਅੱਗੇ ਤੋਂ ਸੁਮੱਤ ਬਖਸ਼ਿਸ਼ ਕਰਨੀ। ਹੁਣ ਅਖੀਰਲੀਆਂ ਪੰਕਤੀਆਂ ਜਿਹੜੀਆਂ ਹਨ, ਸੋ ਉਹ ਵਿਚਾਰ ਕਰਕੇ ਸਮਾਪਤੀ ਹੈ ਜੀ।
ਜੀਉ ਏਕ ਅਰ ਸਗਲ ਸਰੀਰਾ, ਇਸ ਮਨ ਕੋ ਰਵ ਰਹੇ ਕਬੀਰਾ।
waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।
waheguru ਜੀ ਕੀ ਫਤਿਹ।